ਵਿਵੇਕ ਬੁੱਧ ਸਭ ਜਗ ਮੈਂ ਨਿਰਮਲ, ਵਿਚਰ ਵਿਚਰ ਰਸ ਪੀਜੈ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ ਕਿ ਵਿਵੇਕ ਬੁੱਧੀ ਸਭ ਤੋਂ ਉੱਤਮ ਬੁੱਧੀ ਹੈ ਸੰਸਾਰ ਵਿੱਚ। ਵਿਵੇਕ ਬੁੱਧੀ ਕਿਹੜੀ ਹੁੰਦੀ ਹੈ? ਜਿਹੜੀ ਖਰੇ ਤੇ ਖੋਟੇ ਨੂੰ ਪਰਖਦੀ ਹੈ, ਭਾਵ ਮਾੜੀ ਤੇ ਚੰਗੀ ਚੀਜ਼ ਨੂੰ ਜਿਹੜੀ ਪਰਖਦੀ ਹੈ, ਉਹ ਹੈ ਵਿਵੇਕ ਬੁੱਧੀ। ਉਸ ਵਿਵੇਕ ਬੁੱਧੀ ਦੇ ਵਾਸਤੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਉਹਦੀ ਵਰਤੋਂ ਕਰੋ ਤੇ ਵਿਚਾਰ ਕੇ ਚੱਲੋ। ਵਿਚਰ ਵਿਚਰ ਰਸ ਪੀਜੈ। ਆਪਣਾ ਜੀਵਨ ਵਿਚਾਰ ਕੇ ਚਲਾਓ ਤਾਂ ਕਿ ਤੁਹਾਡਾ ਜੀਵਨ ਸੁਖੀ ਚੱਲ ਸਕੇ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸੋ ਵਿਚਾਰਵਾਨ ਬਣਨ ਦਾ ਯਤਨ ਕਰੋ, ਕਿਉਂਕਿ ਬਾਣੀ ਦੇ ਵਿੱਚ ਸਿੱਖ ਨੂੰ ਪਰਮ ਹੰਸ ਲਿਖਿਆ। ਦੂਸਰੇ ਸ਼ਬਦਾਂ ਵਿੱਚ ਹੰਸ ਉਹ ਨੇ ਜਿਹੜੇ ਗੁਣ ਗ੍ਰਹਿਣ ਕਰਦੇ ਨੇ, ਚੰਗੀਆਂ ਗੱਲਾਂ, ਚੰਗੇ ਕੰਮ ਗ੍ਰਹਿਣ ਕਰਦੇ ਨੇ, ਮਾੜੇ ਨਹੀਂ ਕਰਦੇ। ਆਪਾਂ ਵੀ ਹੰਸ ਬਣੀਏ ਤੇ ਹੰਸ ਬਣਨ ਲਈ ਆਪਾਂ ਨੂੰ ਵਿਚਾਰਵਾਨ ਬਣਨ ਦੀ ਲੋੜ ਹੈ। ਸੋ ਆਪ ਜੀ ਕਿਰਪਾ ਕਰਕੇ ਵਿਚਾਰਵਾਨ ਬਣੋ। ਜੀਵਨ ਸੁਖੀ ਕਰਨ ਵਾਸਤੇ ਬਹੁਤ ਸਾਰੇ ਤਰੀਕੇ ਨੇ, ਉਹਨਾਂ ਵਿੱਚੋਂ ਅੱਜ ਇੱਕ ਵੱਖਰੀ ਤਰ੍ਹਾਂ ਦਾ ਤਰੀਕਾ ਆਪ ਜੀ ਨੂੰ ਮੈਂ ਬੇਨਤੀ ਕਰ ਰਿਹਾ। ਆਪਾਂ ਜਿਸ ਸਮਾਜ ਵਿੱਚ ਰਹਿੰਦੇ ਹਾਂ, ਸਾਡੇ ਸਮਾਜ ਵਿੱਚ ਪੁੱਤਰ ਹੋਣਾ ਇਹਨੂੰ ਅਤਿਅੰਤ ਮਹਾਨ ਮੰਨਿਆ ਜਾਂਦਾ। ਕਈਆਂ ਦੇਸ਼ਾਂ ਦੇ ਵਿੱਚ ਲੜਕਾ ਜਾਂ ਲੜਕੀ ਨੂੰ ਕੋਈ ਫਰਕ ਨਹੀਂ ਸਮਝਿਆ ਜਾਂਦਾ, ਕਈਆਂ 'ਚ ਲੜਕੀ ਨੂੰ ਮਹਾਨਤਾ ਦਿੱਤੀ ਜਾਂਦੀ ਹੈ। ਸੋ ਸਾਡੇ ਸਮਾਜ ਵਿੱਚ ਪੁੱਤਰ ਨੂੰ ਬੰਸ ਚਲਾਉਣ ਵਾਲਾ ਤੇ ਮਾਤਾ ਪਿਤਾ ਦੀ ਸੇਵਾ ਕਰਨ ਵਾਲਾ, ਕਮਾਈ ਕਰਕੇ ਖਵਾਉਣ ਵਾਲਾ ਮੰਨ ਕੇ ਉਹਨਾਂ ਨੂੰ ਬੜਾ ਹੀ ਵਧੀਆ ਮੰਨਿਆ ਜਾਂਦਾ ਕਿ ਪੁੱਤਰ ਹੋਣਾ ਅਤਿਅੰਤ ਜ਼ਰੂਰੀ ਹੈ। ਪਰੰਤੂ ਪੁੱਤਰ ਵਾਸਤੇ ਵਿਆਹ ਕਰਾਉਣਾ ਜ਼ਰੂਰੀ ਹੈ। ਹੁਣ ਵਿਚਾਰਨ ਦੀ ਲੋੜ ਇਹ ਹੈਗੀ ਹੈ ਕਿ ਵਿਆਹ ਕਾਹਦੇ ਵਾਸਤੇ ਕਰਾਉਣਾ? ਜੀਵਨ ਸੁਖੀ ਚੱਲੇ। ਪੁੱਤਰ ਕਾਹਦੇ ਵਾਸਤੇ ਚਾਹੀਦਾ? ਜੀਵਨ ਸੁਖੀ ਹੋਵੇ, ਸਾਡੀ ਬੰਸ ਵੀ ਚੱਲੇ, ਸਾਨੂੰ ਕਮਾ ਕੇ ਖਵਾਵੇ, ਸਾਡੀ ਸੇਵਾ ਵੀ ਕਰੇ। ਪਰੰਤੂ ਅੱਜ ਜਿਵੇਂ ਪਰਿਵਰਤਨ ਆ ਰਹੇ ਨੇ, ਨਵੇਂ ਲੋਕਾਂ ਦੀ ਸੋਚ ਨਵੀਂ ਬਣ ਰਹੀ ਹੈ, ਉਸ ਸੋਚ ਦੇ ਅਨੁਸਾਰ ਨਵੇਂ ਹਾਲਾਤਾਂ ਦੇ ਵਿੱਚ ਨਵੀਂ ਪੀੜ੍ਹੀ ਦੀ ਸੋਚ ਬਹੁਤ ਜ਼ਿਆਦਾ ਬਦਲ ਚੁੱਕੀ ਹੈ। ਇਸ ਕਰਕੇ ਪਿਆਰਿਓ, ਵਿਆਹ ਕਰਾਉਣ ਤੋਂ ਪਹਿਲੋਂ ਇੱਕ ਵਾਰੀ ਨਹੀਂ, ਵੀਹ ਵਾਰੀ ਸੋਚੋ ਅਤੇ ਬੱਚੇ ਬਣਾਉਣ ਤੋਂ ਪਹਿਲੋਂ ਪੰਜਾਹ ਵਾਰੀ ਸੋਚੋ। ਵਿਆਹ ਕਰਾਉਣਾ ਤਾਂ ਕਾਹਦੇ ਵਾਸਤੇ ਕਰਾਉਣਾ ਹੈ? ਵਿਆਹ ਕਰਾ ਕੇ ਜੇ ਦੁਖੀ ਹੋਣਾ ਉਹਦਾ ਕੀ ਫਾਇਦਾ? ਇਸੇ ਤਰ੍ਹਾਂ ਜੇ ਬੱਚੇ ਬਣਾ ਕੇ ਮੁੜ ਕੇ ਦੁਖੀ ਹੋਣਾ, ਹਾਏ ਮੇਰਾ ਮੁੰਡਾ ਮੇਰੇ ਆਖੇ ਨਹੀਂ ਲੱਗਦਾ, ਹਾਏ ਮੇਰਾ ਮੁੰਡਾ ਆਹ ਨਹੀਂ ਕਰਦਾ, ਮੇਰਾ ਮੁੰਡਾ ਵਿਆਹ ਨਹੀਂ ਕਰਵਾਉਂਦਾ, ਹੁਣ ਮੇਰਾ ਪੋਤਰਾ ਨਹੀਂ ਆਖੇ ਲੱਗਦਾ, ਫਿਰ ਆਪਾਂ ਵਿਆਹ ਕਾਹਦੇ ਲਈ ਕਰਵਾਉਣਾ? ਇਸ ਕਰਕੇ ਬਹੁਤ ਸੋਚ ਸਮਝ ਕੇ ਚੱਲੋ। ਇੱਕ ਸਮਾਂ ਸੀ ਜਿਸ ਦਿਨ ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਨਹੀਂ ਸੀ ਅਤੇ ਸਾਡੇ ਸਮਾਜ ਦਾ ਮਾਹੌਲ ਵੀ ਐਸਾ ਸੀ ਕਿ ਪਤੀ ਪਰਮੇਸ਼ਰ ਹੈ ਤੇ ਇਸਤਰੀ ਤਾਂ ਦਾਸੀ ਵਤ ਹੈ।
ਉਹਨੇ ਨੌਕਰਾਣੀ ਵਾਂਗੂ ਹੀ ਰਹਿਣਾ ਤੇ ਉਹਨੂੰ ਬਸ ਮਾੜਾ ਮੋਟਾ ਰੋਟੀ ਦੇ ਦਿੱਤੀ ਸਵਾਸ ਚੱਲਣ ਲਈ ਤੇ ਕੁੱਟ ਖਾਈ ਜਾਵੇ, ਤਾਨੇ ਮਿਹਣੇ ਝੱਲੀ ਜਾਵੇ, ਨਰਕ ਦਾ ਜੀਵਨ ਜਿਉਈ ਜਾਵੇ ਤੇ ਉਹ ਬੱਚੇ ਬਣਾਈ ਜਾਵੇ, ਕਾਮ ਇੱਛਾ ਪੂਰੀ ਕਰੀ ਜਾਵੇ, ਹੋਰ ਘਰ ਦੇ ਕੰਮ ਕਰੀ ਜਾਵੇ। ਇਸਤਰੀ ਇਸ ਲਈ ਹੁੰਦੀ ਸੀ। ਉਦਣ ਵਿਆਹ ਨਿਭ ਗਏ ਸੌਖੇ, ਕਿਉਂਕਿ ਇਸਤਰੀ ਪੜ੍ਹੀ ਲਿਖੀ ਨਹੀਂ ਸੀ ਜ਼ਿਆਦਾ, ਉਹਦੀ ਆਪਣੀ ਸੁਤੰਤਰ ਸੋਚ ਨਹੀਂ ਸੀ ਹੈਗੀ ਅਤੇ ਉਹਨੂੰ ਇਹ ਡਰ ਹੁੰਦਾ ਸੀ ਕਿ ਜੇ ਮੈਂ ਇੱਥੋਂ ਇਸ ਕੁੱਟ ਤੋਂ ਬਚਾਂਗੀ, ਇੱਥੋਂ ਬਾਹਰ ਨਿਕਲਾਂਗੀ ਤੇ ਬਾਹਰ ਬਹੁਤੇ ਨੇ ਮੈਨੂੰ ਕੁੱਟਣ ਵਾਲੇ, ਇਸ ਕਰਕੇ ਇੱਥੇ ਹੀ ਰਹੋ। ਉਹ ਬਾਕੀ ਸਮਾਜ ਦੀ ਸਿੱਖਿਆ ਵੀ ਐਸੀ ਸੀ ਕਿ ਬਈ ਨਹੀਂ, ਜੋ ਵੀ ਪਤੀ ਕਰੇ ਉਹ ਠੀਕ ਹੀ ਠੀਕ ਹੈ, ਸਹੁਰੇ ਵੀ ਜੋ ਕਰਨ ਠੀਕ ਹੀ ਹੈ, ਮਾਪਿਆਂ ਨੇ ਕੁਛ ਨਹੀਂ ਕਹਿਣਾ। ਅੱਜ ਉਹ ਸੋਚ ਬਦਲ ਚੁੱਕੀ ਹੈ। ਹੁਣ ਆਪਾਂ ਨੂੰ ਵੀ ਇਹ ਸੋਚਣ ਦੀ ਲੋੜ ਹੈ ਕਿ ਵਿਆਹ ਕਰਨ ਤੋਂ ਪਹਿਲੋਂ ਆਪਣੇ ਲੜਕੇ ਨੂੰ ਜਾਚ ਸਿਖਾਓ ਕਿ ਤੂੰ ਘਰਵਾਲੀ ਨੂੰ ਖੁਸ਼ ਕਿਵੇਂ ਰੱਖਣਾ ਹੈ, ਘਰਵਾਲੀ ਨਾਲ ਨਿਭਾਉਣੀ ਕਿਵੇਂ ਹੈ। ਇਸੇ ਤਰ੍ਹਾਂ ਆਪਣੀ ਲੜਕੀ ਨੂੰ ਸਿਖਾਓ। ਅੱਜ ਆਪਾਂ ਲੜਕੀਆਂ ਨੂੰ ਬਹੁਤ ਪੜ੍ਹਾਉਂਦੇ ਹਾਂ, ਬੜੀ ਚੰਗੀ ਗੱਲ ਹੈ। ਉਹ ਜਦੋਂ ਪੜ੍ਹ ਜਾਂਦੀਆਂ ਨੇ, ਜਿੱਥੇ ਉਹਨਾਂ ਨੂੰ ਪੜ੍ਹਾਈ ਦਾ ਲਾਭ ਹੁੰਦਾ, ਉੱਥੇ ਦੋ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ। ਇੱਕ ਤਾਂ ਸੁਤੰਤਰ ਸੋਚ ਹੋ ਜਾਂਦੀ ਹੈ, ਨਵੀਆਂ-ਨਵੀਆਂ ਗੱਲਾਂ ਸਿੱਖਦੀਆਂ ਨੇ, ਪੜ੍ਹਦੀਆਂ ਨੇ, ਕਰਦੀਆਂ ਨੇ ਤੇ ਉਹ ਪੁਰਾਣੀਆਂ ਰੀਤੀ ਰਿਵਾਜਾਂ ਚੋਂ ਨਿਕਲਦੀਆਂ ਨੇ। ਦੂਸਰਾ, ਉਹ ਪੈਸੇ ਕਮਾਉਣ ਲੱਗ ਪੈਂਦੀ ਹੈ। ਪਤੀ ਨੂੰ ਆਂਹਦੀ, ਤੇਰੇ ਤੋਂ ਬਹੁਤੇ ਕਮਾਉਣੀ ਆ, ਮੈਂ ਤੇਰੇ ਤੋਂ ਕੀ ਲੈਣਾ, ਮੈਂ ਤੇਰੀਆਂ ਜੁੱਤੀਆਂ ਕਿਉਂ ਖਾਵਾਂ। ਇਹ ਦੋ ਨੁਕਸਾਨ ਵੀ ਕਹੇ ਜਾ ਸਕਦੇ ਨੇ, ਲਾਭ ਵੀ ਕਹੇ ਜਾ ਸਕਦੇ ਨੇ, ਪਰ ਇਹਨਾਂ ਗੱਲਾਂ ਨੂੰ ਲੈ ਕੇ ਅੱਜ ਤਲਾਕ ਵਧਣ ਲੱਗ ਪਏ ਨੇ। ਪਤੀ ਪਤਨੀ ਦਾ ਆਪਸੀ ਮਾਨਸਿਕ ਕਸ਼ਟ ਬਹੁਤ ਦੁਖਦਾਈ ਹੁੰਦਾ ਮਾਪਿਆਂ ਵਾਸਤੇ ਤੇ ਕਈ ਕਈ ਸਾਲ ਫਿਰ ਉਹ ਸਿਆਪਾ ਪਿਆ ਰਹਿੰਦਾ। ਫਿਰ ਜੀ ਸਾਡੇ ਮੁੰਡੇ ਦਾ ਦੂਜਾ ਵਿਆਹ ਹੋ ਜਾਵੇ ਫਟਾਫਟ, ਉਹ ਪਹਿਲਾ ਮੁੱਕਦਾ ਨਹੀਂ ਗਾ, ਦੂਜਾ ਹੁੰਦਾ ਨਹੀਂ, ਆਪਾਂ ਫਿਰ ਕਲਪੀ ਜਾਂਦੇ। ਭਾਵ ਇਹ ਹੈ ਕਿ ਆਪਾਂ ਬੱਚੇ ਬਣਾਉਣੇ ਨੇ ਤਾਂ ਕਲਪਣ ਵਾਸਤੇ ਬਣਾਉਣੇ ਨੇ, ਕਾਹਦੇ ਵਾਸਤੇ ਬਣਾਉਣੇ? ਸੁੱਖ ਲੈਣ ਲਈ ਬਣਾਉਣੇ ਨੇ। ਇਸ ਲਈ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ ਕਿ ਤੂੰ ਨਿਭਾਉਣੀ ਕਿਵੇਂ ਹੈ ਮੁੰਡੇ ਕੁੜੀ ਨੇ, ਜੇ ਵਿਆਹ ਕਰਵਾਉਣਾ ਤੇ ਨਹੀਂ ਤੇ ਚੁੱਪ ਕਰਕੇ ਬਿਨਾਂ ਵਿਆਹ ਤੋਂ ਚਲਾਈ ਜਾਓ। ਇੱਕ ਸਮਾਂ ਸੀ ਜਿੱਦਣ ਬੜੇ ਲੋਕ ਗੀਤ ਚੱਲਦੇ ਸੀ, ਛੜਿਆਂ ਦੀ ਅੱਗ ਨਾ ਬਲੇ, ਤੇ ਅੱਜ ਤਾਂ ਬਣਿਆ ਬਣਾਤੀਆਂ ਰੋਟੀਆਂ ਵੀ ਮਿਲ ਜਾਂਦੀਆਂ ਨੇ, ਚੁੱਲ੍ਹੇ 'ਚ ਅੱਗ ਵੀ ਫੂਕਾਂ ਵੀ ਨਹੀਂ ਮਾਰਨੀਆਂ ਪੈਂਦੀਆਂ, ਉਦਣ ਫੂਕਾਂ ਮਾਰਨੀਆਂ ਪੈਂਦੀਆਂ ਸੀ। ਇਸ ਕਰਕੇ ਆਪੋ ਆਪਣੀ ਪਕਾ ਕੇ ਖਾ ਸਕਦੇ ਹਾਂ ਆਪਾਂ, ਪਰ ਕਸ਼ਟ ਝੱਲਣ ਨਾਲੋਂ ਸੁੱਖ ਲੈਣ ਦੀ ਜਾਚ ਸਿੱਖੀਏ, ਭਾਵੇਂ ਇਕੱਲੇ ਰਹਿ ਕੇ ਲਈਏ, ਭਾਵੇਂ ਇਕੱਠੇ ਰਹਿ ਕੇ ਲਈਏ। ਇਸੇ ਤਰ੍ਹਾਂ ਜੇ ਬੱਚੇ ਬਣਾਉਣੇ ਨੇ ਤਾਂ ਬੱਚੇ ਬਣਾਉਣ ਤੋਂ ਪਹਿਲੋਂ ਸੋਚੋ ਕਿੰਨੇ ਬੱਚੇ ਬਣਾਉਣੇ ਨੇ, ਤੇ ਬੱਚਿਆਂ ਨੂੰ ਪਾਲਣ ਦੀ ਵੀ ਜਾਚ ਸਿੱਖੋ। ਬੜਾ ਔਖਾ ਕੰਮ ਹੈ ਬੱਚੇ ਪਾਲਣੇ, ਵਧੀਆ ਢੰਗ ਨਾਲ ਪਾਲਣੇ। ਕੋਈ ਲਾਡ ਨਾਲ ਖਰਾਬ ਕਰ ਦਿੰਦੇ ਨੇ ਤੇ ਕੋਈ ਕੁੱਟ ਕੇ ਖਰਾਬ ਕਰ ਦਿੰਦੇ ਨੇ। ਫਿਰ ਅਗਲੀ ਗੱਲ ਇਹ ਕਿ ਬੱਚੇ ਕਿੰਨੇ ਬਣਾਉਣੇ ਨੇ, ਕਿੰਨੇ ਕਿੰਨੇ ਮੁੰਡੇ ਕਿੰਨੇ ਕੁੜੀਆਂ ਬਣਾਉਣੇ ਨੇ, ਇਹਦੇ ਤੇ ਵੀ ਵਿਚਾਰ ਕਰੋ। ਇਹ ਗੱਲਾਂ ਨੂੰ ਬੜਾ ਮਿਣ ਤੋਲ ਕੇ ਚੱਲੋ, ਕਿਉਂਕਿ ਇਸ ਵੇਲੇ ਅੱਜ ਦੇ ਯੁੱਗ ਵਿੱਚ ਨੌਜਵਾਨ ਪੜ੍ਹੀ ਲਿਖੀ ਪੀੜ੍ਹੀ ਜਿਹੜੀ ਏ, ਜੇ ਉਹਨਾਂ ਨੂੰ ਮਾਤਾ ਪਿਤਾ ਕਹਿਣ ਕਿ ਤੂੰ ਸਾਡੇ ਆਖੇ ਲੱਗ, ਤੂੰ ਸਾਡੀ ਸੇਵਾ ਕਰ, ਤਾਂ ਬੱਚੇ ਅੱਗੋਂ ਕਹਿੰਦੇ ਨੇ ਕਿ ਕਿਉਂ ਕਰਾਂ? ਮਾਤਾ ਪਿਤਾ ਕਹਿੰਦੇ ਨੇ ਕਿ ਤੈਨੂੰ ਬਣਾਇਆ, ਤੈਨੂੰ ਪਾਲਿਆ ਪੋਸਿਆ। ਬੱਚੇ ਅੱਗੋਂ ਕਹਿੰਦੇ ਨੇ ਕਿ ਮੈਂ ਆਖਿਆ ਸੀ ਤੈਨੂੰ? ਧਿਆਨ ਨਾਲ ਸੁਣਿਓ ਜੇ। ਬੱਚੇ ਅੱਗੋਂ ਆਂਹਦੇ ਨੇ ਤੈਨੂੰ ਮੈਂ ਆਖਿਆ ਸੀ ਬਾਪੂ ਕਿ ਮੈਨੂੰ ਬਣਾ ਤੇ ਮੈਨੂੰ ਪਾਲ ਪੋਸ, ਤੇਰਾ ਜੀ ਕੀਤਾ ਤੂੰ ਕਰ ਲਿਆ, ਮੈਂ ਕਿਉਂ ਕਰਾਂ, ਮੇਰੇ ਤੇ ਅਹਿਸਾਨ ਨਹੀਂ ਕੀਤਾ ਤੂੰ। ਇਹ ਗੱਲਾਂ ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਪਰਸੋਂ ਤੁਹਾਡੇ ਸਾਹਮਣੇ ਆਉਣੀਆਂ ਨੇ। ਇਸ ਕਰਕੇ ਬਹੁਤ ਸੋਚ ਸਮਝ ਕੇ ਚੱਲੀਏ। ਇਸ ਤੋਂ ਹੋਰ ਇੱਕ ਅਗਲੀ ਗੱਲ, ਆਪਾਂ ਸਾਰੇ ਹੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਬਾਹਰ ਚਲੇ ਜਾਣ, ਬਹੁਤ ਸਾਰੇ ਪੈਸੇ ਕਮਾਉਣ, ਪਰੰਤੂ ਆਪ ਜੀ ਨੇ ਸ਼ਾਇਦ ਕਦੀ ਇਹ ਘੱਟ ਹੀ ਸੋਚਿਆ ਹੋਣਾ ਹੈ ਕਿ ਬਾਹਰ ਜਾ ਕੇ ਸਾਡੇ ਬੱਚੇ ਕਿਉਂ ਪੈਸੇ ਕਮਾ ਸਕਦੇ ਨੇ ਬਹੁਤੇ, ਇੱਥੇ ਕਿਉਂ ਨਹੀਂ ਕਮਾ ਸਕਦੇ? ਉਹ ਸਾਡੀ ਗਲਤੀ ਹੈ। ਇੱਥੇ ਆਪਾਂ ਬਹੁਤੇ ਬੱਚੇ ਬਣਾਈ ਗਏ ਹਾਂ, ਪੰਜ ਪੰਜ ਸੱਤ ਸੱਤ, ਕਦੀ ਕੁੜੀਆਂ ਦੀ ਜੋੜੀ, ਕਦੀ ਮੁੰਡਿਆਂ ਦੀ ਜੋੜੀ। ਜਿਉਂ ਜੋੜੀਆਂ ਰਲਾਉਣ ਲੱਗਦੇ ਹਾਂ, ਬਸ ਉਹ ਜੋੜੀਆਂ ਜੋੜੀਆਂ ਕਰਦਿਆਂ ਕਰਦਿਆਂ ਪੰਜ ਸੱਤ ਦਸ ਬਣਾ ਦਿੰਦੇ ਹਾਂ, ਤੇ ਜਾਂ ਮੁੰਡਾ ਬਣਾਉਂਦਿਆਂ ਬਣਾਉਂਦਿਆਂ ਪੰਜ ਸੱਤ ਕੁੜੀਆਂ ਬਣਾ ਦਿੰਦੇ ਹਾਂ। ਜਨਸੰਖਿਆ ਤਾਂ ਵੱਧ ਗਈ। ਸਾਡੇ ਦੇਸ਼ ਦੇ ਵਿੱਚ ਆਬਾਦੀ ਵਧਣ ਕਰਕੇ ਸਾਡੇ ਦੇਸ਼ ਵਿੱਚ ਪ੍ਰਤੀ ਜੀਅ ਆਮਦਨ ਬਹੁਤ ਘੱਟ ਗਈ ਹੈ। ਸਾਡੇ ਤੋਂ ਬਹੁਤ ਵੱਡੇ ਵੱਡੇ ਦੇਸ਼ ਨੇ, ਉੱਥੇ ਸਿਰਫ ਢਾਈ ਕਰੋੜ ਦੀ ਆਬਾਦੀ ਹੈ, ਜਿਹੜੇ ਸਾਡੇ ਦੇਸ਼ ਤੋਂ ਕਈ ਗੁਣਾ ਵੱਡੇ ਨੇ, ਤੇ ਸਾਡੇ ਡੇਢ ਅਰਬ ਨੂੰ ਆਪਾਂ ਪਹੁੰਚਣ ਵਾਲੇ ਹਾਂ, ਇੱਕ ਅਰਬ ਪੈਂਤੀ ਚਾਲੀ ਕਰੋੜ ਨੂੰ ਹੋ ਗਏ ਹਾਂ। ਕਿਉਂ? ਕਿਉਂਕਿ ਹਰੇਕ ਨੇ ਹੀ ਬੱਚੇ ਬਣਾਉਣੇ ਨੇ। ਜਿਹਦੇ ਘਰ ਬੱਚਾ ਨਹੀਂ ਉਹਨੂੰ ਗੁਆਂਢਣਾਂ ਨੇ ਤਾਅਨੇ ਮਿਹਣੇ ਦੇਈ ਜਾਣੇ ਨੇ, ਗੁਆਂਢੀਆਂ ਨੇ ਮੁੰਡਿਆਂ ਨੂੰ, ਉਹਨਾਂ ਨੇ ਕੁੜੀਆਂ ਨੂੰ ਕੁੜੀਆਂ ਨੇ। ਤੇ ਸੱਸ ਸਹੁਰੇ ਨੇ ਵੀ ਜਦੋਂ ਕੁੜੀ ਵਿਆਹੀ ਜਾਂਦੀ, ਉਹਨਾਂ ਨੇ ਪਹਿਲੇ ਦਿਨ ਹੀ ਆਖਣਾ ਵੀ ਸਾਨੂੰ ਤਾਂ ਮੁੰਡਾ ਹੀ ਚਾਹੀਦਾ ਫਟਾਫਟ, ਜੇ ਨਹੀਂ ਹੋਇਆ ਤੇ ਤਾਂ ਵੀ ਨੂੰਹ ਨੂੰ ਤੰਗ ਕਰੀ ਜਾਣਾ। ਉਹ ਇਹ ਸਾਰੀਆਂ ਸੋਚਾਂ ਅੱਜ ਬਦਲਣ ਦੀ ਲੋੜ ਹੈ। ਜੇ ਤੁਸੀਂ ਸੁੱਖ ਲੈਣਾ ਹੈ ਤਾਂ ਸੁੱਖ ਵਾਸਤੇ ਪੈਸੇ ਦੀ ਲੋੜ ਹੈ। ਭਾਵੇਂ ਸਾਰੇ ਸੁੱਖ ਪੈਸੇ ਨਾਲ ਨਹੀਂ ਆਉਂਦੇ, ਪਰ ਪੈਸੇ ਦੀ ਲੋੜ ਹੈ। ਪੈਸੇ ਵਾਸਤੇ ਆਪਾਂ ਬਾਹਰਲੇ ਦੇਸ਼ਾਂ ਨੂੰ ਭੱਜਦੇ ਹਾਂ, ਤੇ ਜਿੱਥੇ ਬਾਹਰਲੇ ਦੇਸ਼ਾਂ 'ਚ ਜਾਂਦੇ ਹਾਂ ਉੱਥੇ ਜਾ ਕੇ ਕਿਉਂ ਪੈਸੇ ਬਹੁਤੇ ਨੇ ਕਿ ਉੱਥੇ ਲੋਕ ਬੱਚੇ ਬਣਾਉਂਦੇ ਹੀ ਨਹੀਂ, ਜੇ ਬਣਾਉਂਦੇ ਵੀ ਨਹੀਂ ਤੇ ਇੱਕ ਅੱਧਾ ਬਣਾਇਆ ਚੱਲ ਬਈ, ਉੱਥੇ ਭੱਜਦੇ ਹਾਂ। ਇੱਥੇ ਹੀ ਆਪਾਂ ਬੱਚੇ ਬਣਾਉਣੇ ਬੰਦ ਕਰ ਦਈਏ, ਘੱਟ ਕਰ ਦਈਏ, ਤਾਂ ਸਾਡੇ ਦੇਸ਼ ਵਿੱਚ ਹੀ ਸਾਡੀ ਆਮਦਨ ਵੱਧ ਜਾਵੇਗੀ, ਆਪਾਂ ਅਮੀਰ ਹੋ ਜਾਵਾਂਗੇ। ਇਸ ਕਰਕੇ ਮੇਰੀ ਇਸ ਗੱਲ ਤੇ ਵੀ ਵਿਚਾਰ ਕਰੋ ਤਾਂ ਕਿ ਤੁਸੀਂ ਸੁਖੀ ਰਹਿ ਸਕੋ, ਤੇ ਵਿਚਾਰਵਾਨ ਬਣਨ ਦੀ ਲੋੜ ਹੈ। ਫੇਰ ਜਿਹੜੇ ਬਾਹਰ ਗਏ ਬੱਚੇ ਨੇ ਕਮਾਈ ਵੀ ਕਰਨ ਲੱਗ ਪੈਂਦੇ ਨੇ। ਹੁਣ ਕਮਾਈ ਕਰਕੇ ਵੀ ਫਿਰ ਉਹ ਤੁਹਾਨੂੰ ਜੀ ਕਰਦਾ ਤਾਂ ਪੈਸੇ ਭੇਜਦੇ, ਜੀ ਕਰਦਾ ਨਹੀਂ ਭੇਜਦੇ। ਔਰ ਸਭ ਤੋਂ ਵੱਧ ਖਰਾਬ ਕੰਮ ਉਦੋਂ ਹੁੰਦਾ ਕਿ ਜਦੋਂ ਬੱਚੇ ਬਾਹਰ ਹੁੰਦੇ ਨੇ, ਮਾਤਾ ਪਿਤਾ ਭਾਰਤ ਵਿੱਚ ਹੁੰਦੇ ਨੇ, ਮਾਤਾ ਪਿਤਾ ਦੀ ਬਿਰਧ ਅਵਸਥਾ ਹੋ ਜਾਂਦੀ ਹੈ, ਸੇਵਾ ਸੰਭ ਕਰਨ ਵਾਲਾ ਕੋਈ ਨਹੀਂ ਗਾ।
ਅਖੀਰ ਦਾ ਮੌਕਾ ਆਉਂਦਾ ਤਾਂ ਸੰਸਕਾਰ ਵੇਲੇ ਵੀ ਬੱਚੇ ਨਹੀਂ ਪਹੁੰਚਦੇ। ਮੇਰਾ ਤੇ ਜੀ ਕੰਮ ਖਰਾਬ ਹੁੰਦਾ ਜੀ, ਉੱਥੇ ਫਲਾਈਟਾਂ ਨਹੀਂ ਜੀ, ਹੁਣ ਕਰੋਨਾ ਹੋ ਗਿਆ ਜੀ, ਫਿਰ ਆਪਾਂ ਨੂੰ ਬੱਚੇ ਬਣਾਉਣ ਦਾ ਫਾਇਦਾ ਹੈ ਜੀ ਕੋਈ? ਸੋ ਇਹਨਾਂ ਗੱਲਾਂ ਨੂੰ ਬਹੁਤ ਧਿਆਨ ਨਾਲ ਵਿਚਾਰੋ ਅਤੇ ਮੇਰੀ ਉਸ ਬੇਨਤੀ ਨੂੰ ਪ੍ਰਵਾਨ ਕਰੋ ਕਿ ਵਿਚਾਰਵਾਨ ਬਣੋ। ਬੱਚੇ ਪਰਮਾਤਮਾ ਦੀ ਦੇਣ ਨਹੀਂ, ਤੁਸੀਂ ਬਣਾਉਂਦੇ ਹੋ, ਤੇ ਵਿਚਾਰ ਕੇ ਬਣਾਓ ਕਿ ਕਿਉਂ ਬਣਾ ਰਹੇ ਆ। ਵਿਚਾਰ ਕੇ ਵਿਆਹ ਕਰਵਾਓ, ਜੇ ਨਿਭਾਉਣਾ ਹੈ ਤਾਂ ਵਿਆਹ ਕਰਵਾਓ। ਬੜੇ ਉਤਰਾਅ ਚੜ੍ਹਾਅ ਆਉਣੇ ਨੇ, ਬੜੇ ਦੁੱਖ ਆਉਣੇ ਨੇ ਵਿਆਹ ਦੇ ਵਿੱਚ। ਕਦੀ ਮੁੰਡਾ ਹੋਰ ਕਿਸੇ ਕੁੜੀ ਨਾਲ ਰੁੱਝ ਗਿਆ ਤੇ ਕਦੀ ਕੁੜੀ ਕਿਸੇ ਹੋਰ ਮੁੰਡੇ ਨਾਲ ਰੁੱਝ ਗਈ, ਇਹ ਸਭ ਕੁਝ ਹੋਣਾ ਹੈ। ਇਹੋ ਜਿਹੇ ਰਲਦੇ ਮਿਲਦੇ ਬੜੀ ਤਰ੍ਹਾਂ ਦੇ ਦੁੱਖ ਵਿਆਹਾਂ ਦੇ ਜੀਵਨ ਦੇ ਵਿੱਚ ਆਉਂਦੇ ਨੇ। ਅੱਜ ਕੱਲ੍ਹ ਜਦੋਂ ਮੁੰਡੇ ਕੁੜੀਆਂ ਦੋਵੇਂ ਹੀ ਨੌਕਰੀ ਕਰਦੇ ਨੇ, ਬਾਹਰ ਆਵਾਜਾਈ ਹੁੰਦੀ ਹੈ, ਉਦੋਂ ਇਹ ਸੰਭਾਵਨਾ ਬਹੁਤ ਜ਼ਿਆਦਾ ਵੱਧ ਗਈ ਹੈ ਕਿ ਕਿਸੇ ਹੋਰ ਦੇ ਨਾਲ ਉਹਨਾਂ ਦਾ ਸੰਬੰਧ ਬਣ ਜਾਵੇ, ਤੇ ਬਹੁਤ ਸਾਰੇ ਬਣਾ ਲੈਂਦੇ ਨੇ। ਫੇਸਬੁੱਕ ਵਗੈਰਾ ਨਾਲ ਹੋਰ ਵੀ ਬੜਾ ਇੱਥੋਂ ਤੱਕ ਕੰਮ ਹੋ ਗਿਆ ਕਿ ਕਈ ਵਾਰੀ ਨੂੰਹ ਚੈਟ ਕਰਦੀ ਕਰਦੀ ਸਹੁਰੇ ਨਾਲ ਹੀ ਉਹ ਪ੍ਰੇਮ ਕਰਨ ਲੱਗ ਪੈਂਦੀ ਹੈ। ਉਹ ਇਸ ਤਰ੍ਹਾਂ ਦਾ ਕੁਝ ਹੁੰਦਾ। ਇਹਨਾਂ ਸਾਰੀਆਂ ਗੱਲਾਂ ਨੂੰ ਕਿਵੇਂ ਸਮੇਟਣਾ, ਸੋਚ ਸਮਝ ਕੇ ਚੱਲੋ ਤਾਂ ਕਿ ਤੁਹਾਡਾ ਜੀਵਨ ਸੁਖੀ ਹੋ ਸਕੇ। ਤੇ ਗੁਰੂ ਕਾ ਬਚਨ ਮੰਨ ਕੇ ਆਪਾਂ ਵੀ ਵਿਚਾਰਵਾਨ ਬਣੀਏ।